ਕਰ ਲੈਂਦੇ ਹਾਂ। ਵਿੱਕੀ ਮਿੱਡੂਖੇੜਾ ਕਤਲ ਮਾਮਲੇ ਦੇ ਵਿੱਚ ਦੋਸ਼ੀ ਕਰਾਰ ਦਿੱਤੇ ਵਿਅਕਤੀਆਂ ਨੂੰ ਅੱਜ ਸਜ਼ਾ ਸੁਣਾਈ ਜਾਵੇਗੀ। ਮੋਹਾਲੀ ਕੋਰਟ ਨੇ ਤਿੰਨ ਗੈਂਗਸਟਰਾਂ ਨੂੰ ਆਰਮਸ ਐਕਟ ਦੇ ਤਹਿਤ ਦੋਸ਼ੀ ਕਰਾਰ ਦਿੱਤਾ ਸੀ। ਹਾਲਾਂਕਿ ਤਿੰਨ ਲੋਕਾਂ ਨੂੰ ਬਰੀ ਕਰ ਦਿੱਤਾ ਸੀ। ਅਦਾਲਤ ਨੇ ਤਿੰਨ ਹੋਰ ਲੋਕਾਂ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਬਰੀ ਵੀ ਜ਼ਰੂਰ ਕੀਤਾ ਸੀ। ਚਾਰ ਸਾਲ ਪਹਿਲਾਂ ਦਿਨ ਦਿਹਾੜੇ ਵਿੱਕੀ ਮਿੱਡੂਖੇੜਾ ਦਾ ਮੋਹਾਲੀ ਦੇ ਸੈਕਟਰ ਇਕਹੱਤਰ ਦੀ ਮਾਰਕੀਟ ਦੇ ਵਿੱਚ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਤਾਂ ਦੋਸ਼ੀ ਕਰਾਰ ਦਿੱਤੇ ਵਿਅਕਤੀਆਂ ਨੂੰ ਅੱਜ ਜੋ ਸਜ਼ਾ ਸੁਣਾਈ ਜਾਵੇਗੀ। ਮੋਹਾਲੀ ਕੋਰਟ ਨੇ ਤਿੰਨ ਗੈਂਗਸਟਰਾਂ ਨੂੰ ਆਰਮਸ ਐਕਟ ਦੇ ਤਹਿਤ ਜੋ ਦੋਸ਼ੀ ਕਰਾਰ ਦਿੱਤਾ ਸੀ, ਤਾਂ ਹਾਲਾਂਕਿ ਇਸ ਪੂਰੇ ਮਾਮਲੇ ਦੇ ਵਿੱਚ ਕੁੱਲ ਛੇ ਲੋਕ ਜਿਨ੍ਹਾਂ ਦੇ ਖਿਲਾਫ ਇਹ ਪੂਰਾ ਮਾਮਲਾ ਚੱਲ ਰਿਹਾ ਸੀ, ਜਿਨ੍ਹਾਂ ਦੇ ਵਿੱਚੋਂ ਤਿੰਨ ਨੂੰ ਅਦਾਲਤ ਦੇ ਵੱਲੋਂ ਬਰੀ ਵੀ ਕੀਤਾ ਗਿਆ ਸੀ। ਖਬਰ ਤੇ ਹੋਰ ਗੱਲਬਾਤ ਕਰਾਂਗੇ, ਸਹਿਯੋਗੀ ਕਮਲਦੀਪ ਸਿੰਘ ਸਾਡੇ ਨਾਲ ਇਸੇ ਖਬਰ ਤੇ ਚੰਡੀਗੜ੍ਹ ਤੋਂ ਲਾਈਵ ਅਪਡੇਟ ਸਾਂਝਾ ਕਰਨਗੇ। ਤਾਂ ਕਮਲ, ਜਿਸ ਹਿਸਾਬ ਦੇ ਨਾਲ ਤਿੰਨ ਲੋਕਾਂ ਨੂੰ ਅੱਜ ਸਜ਼ਾ ਸੁਣਾਈ ਜਾਣੀ ਹੈ, ਦੋ ਹਜ਼ਾਰ ਇੱਕੀ ਦਾ ਇਹ ਪੂਰਾ ਮਾਮਲਾ ਦੋ ਹਜ਼ਾਰ ਪੱਚੀ ਚੜ੍ਹ ਗਿਆ, ਹਰ ਕੋਈ ਇਨਸਾਫ ਦੀ ਉਡੀਕ ਕਰ ਰਿਹਾ ਸੀ, ਤਾਂ ਅੱਜ ਆਖਿਰਕਾਰ ਉਹ ਘੜੀ ਆ ਗਈ ਹੈ ਜਦੋਂ ਦੋਸ਼ੀਆਂ ਨੂੰ ਸਜ਼ਾ ਅਦਾਲਤ ਸੁਣਾਏਗੀ।
ਬਿਲਕੁਲ ਕੁਲਵਿੰਦਰ, ਦੇਖੋ ਸੱਤ ਅਗਸਤ ਦੋ ਹਜ਼ਾਰ ਇੱਕੀ ਨੂੰ ਇੱਕ ਕਤਲ ਹੁੰਦਾ ਮੋਹਾਲੀ ਦੇ ਵਿੱਚ, ਦਿਨ ਦਿਹਾੜੇ ਅਕਾਲੀ ਲੀਡਰ ਦਾ ਜਿਹੜਾ ਕਿ ਕਤਲ ਕੀਤਾ ਜਾਂਦਾ ਅਤੇ ਉਸ ਕਤਲ ਨੂੰ ਲੈ ਕੇ ਹੁਣ ਚਾਰ ਸਾਲ ਹੋ ਚੁੱਕੇ ਨੇ।
ਜੀ
ਹਾਲਾਂਕਿ ਉਸ ਕਤਲ ਦਾ ਚਲਾਨ ਪੇਸ਼ ਹੋ ਚੁੱਕਿਆ ਸੀਗਾ, ਛੇ ਜਾਣਿਆਂ ਦੇ ਖਿਲਾਫ ਜਿਹੜਾ ਕਿ ਚਲਾਨ ਪੇਸ਼ ਹੋਇਆ ਸੀ, ਜਿਨ੍ਹਾਂ ਦੇ ਵਿੱਚੋਂ ਤਿੰਨਾਂ ਦੇ ਖਿਲਾਫ ਸਬੂਤ ਮਿਲੇ ਸਨ ਅਤੇ ਤਿੰਨਾਂ ਦੇ ਖਿਲਾਫ ਪੂਰਨ ਤੌਰ ਤੇ ਠੋਸ ਸਬੂਤ ਨਹੀਂ ਮਿਲ ਪਾਏ ਸਨ, ਜਿਸ ਤੋਂ ਬਾਅਦ ਅਦਾਲਤ ਵੱਲੋਂ, ਮੋਹਾਲੀ ਅਦਾਲਤ ਵੱਲੋਂ ਤਿੰਨ ਜਿਹੜੇ ਕਹਿ ਸਕਦੇ ਉਸ ਦੇ ਵਿੱਚ ਵਿਅਕਤੀ ਸ਼ਾਮਲ ਸਨ, ਉਹਨਾਂ ਨੂੰ ਬਰੀ ਕਰ ਦਿੱਤਾ ਗਿਆ ਸੀ ਅਤੇ ਤਿੰਨ ਵਿਅਕਤੀਆਂ ਨੂੰ ਜਿਹੜਾ ਕਿ ਦੋਸ਼ੀ ਕਰਾਰ ਦੇ ਦਿੱਤਾ ਗਿਆ ਸੀ, ਜਿਨ੍ਹਾਂ ਨੂੰ ਕਹਿ ਸਕਦੇ ਅੱਜ ਮੋਹਾਲੀ ਅਦਾਲਤ ਵੱਲੋਂ ਸਜ਼ਾ ਸੁਣਾਈ ਜਾਣੀ ਹੈ।
ਹੂੰ ਜੀ
ਜੇਕਰ ਇਹਨਾਂ ਤਿੰਨਾਂ ਦਾ ਜ਼ਿਕਰ ਕੀਤਾ ਜਾਵੇ, ਅਜੇ ਲਿਫਟੀ ਇਸ ਦੇ ਵਿੱਚ ਮੌਜੂਦ ਆ, ਜੋ ਕਹਿ ਸਕਦੇ ਦੋਸ਼ੀ ਕਰਾਰ ਦਿੱਤਾ ਗਿਆ ਸੀਗਾ, ਜੋ ਉਸ ਸਮੇਂ ਕਹਿ ਸਕਦੇ vicky middukhera ਕਤਲकांड ਦੇ ਵਿੱਚ ਇੱਕ ਅਹਿਮ ਭੂਮਿਕਾ ਨਿਭਾ ਰਿਹਾ ਸੀਗਾ। ਉਸ ਤੋਂ ਇਲਾਵਾ ਸੱਜਣ ਭੋਲੂ ਅਤੇ ਅਨਿਲ ਲਾਠ, ਇਹ ਤਿੰਨ ਜਿਹੜੇ ਕੀ ਕਹਿ ਸਕਦੇ ਆ ਵਿਅਕਤੀ ਸਨ ਜਿਹੜੇ ਸ਼ੂਟਰ ਸਨ, ਇਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਸੀ ਅਤੇ ਅਦਾਲਤ ਵੱਲੋਂ ਅੱਜ ਇਹਨਾਂ ਤਿੰਨਾਂ ਨੂੰ ਹੀ ਸਜ਼ਾ ਸੁਣਾਈ ਜਾਣੀ ਆ।
ਜੀ
ਅਤੇ ਇਸ ਤੋਂ ਇਲਾਵਾ ਜਿਨ੍ਹਾਂ ਵੱਲੋਂ ਪੂਰੀ ਪਲੈਨਿੰਗ ਬਣਾਈ ਗਈ ਸੀਗੀ, ਚਾਹੇ ਉਹ ਜੇਲ੍ਹ ਦੇ ਵਿੱਚੋਂ ਬੈਠ ਕੇ ਪਲੈਨਿੰਗ ਬਣਾਈ ਗਈ ਸੀਗੀ, ਚਾਹੇ ਉਹ ਸਮਾਨ ਉਹਨਾਂ ਨੂੰ ਪ੍ਰੋਵਾਈਡ ਕਰਾਇਆ ਕਰਾਇਆ ਗਿਆ ਸੀਗਾ, ਉਹਨਾਂ ਦੇ ਵਿੱਚੋਂ ਭੂਪੀ ਰਾਣਾ, ਕੌਸ਼ਲ ਚੌਧਰੀ ਅਤੇ ਅਮਿਤ ਡਾਗਰ, ਇਹ ਤਿੰਨ ਸਨ ਜਿਨ੍ਹਾਂ ਨੂੰ ਕਹਿ ਸਕਦੇ ਠੋਸ ਸਬੂਤ ਨਾ ਮਿਲਣ ਕਰਕੇ ਬਰੀ ਕਰ ਦਿੱਤਾ ਗਿਆ ਸੀਗਾ। ਪਰ ਪਰਿਵਾਰ ਲਗਾਤਾਰ ਇਨਸਾਫ ਦੀ ਮੰਗ ਕਰ ਰਿਹਾ ਸੀ। ਦੂਸਰੇ ਤਰਫ ਕਹਿ ਸਕਦੇ ਪੁਲਿਸ ਵੀ ਇਸ ਤੇ ਪੂਰੀ ਇਨਵੈਸਟੀਗੇਸ਼ਨ ਕਰਕੇ ਆਪਣਾ ਚਲਾਨ ਪੇਸ਼ ਕਰ ਚੁੱਕੀ ਸੀ, ਜਿਸ ਤੋਂ ਬਾਅਦ ਵੱਖ-ਵੱਖ ਦਲੀਲਾਂ ਜਿਹੜੀਆਂ ਕੋਰਟ ਦੇ ਵਿੱਚ ਚੱਲੀਆਂ ਅਤੇ ਕੋਰਟ ਵੱਲੋਂ ਉਹ ਪੂਰੇ ਸਬੂਤ ਦੇਖਣ ਤੋਂ ਬਾਅਦ ਜਿਹੜੇ ਕਿ ਤਿੰਨ ਜਿਹੜੇ ਕਿ ਸ਼ੂਟਰ ਸਨ ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਸੀਗਾ ਅਤੇ ਤਿੰਨਾਂ ਨੂੰ ਜਿਹੜਾ ਕਿ ਬਰੀ ਕਰ ਦਿੱਤਾ ਗਿਆ ਸੀ। ਅਤੇ ਅੱਜ ਦੇਖਣਾ ਹੋਵੇਗਾ ਕਿ ਕੋਰਟ ਵੱਲੋਂ ਕਿਹੋ ਜਿਹੀ ਸਜ਼ਾ ਇਹਨਾਂ ਨੂੰ ਸੁਣਾਈ ਜਾਂਦੀ ਹੈ, ਕਿੰਨੇ ਸਾਲ ਦੀ ਇਹਨਾਂ ਨੂੰ ਸਜ਼ਾ ਸੁਣਾਈ ਜਾਂਦੀ ਹੈ, ਇਹ ਸਭ ਕੁਝ ਅੱਜ ਦੇਖਣਾ ਹੋਵੇਗਾ।
ਤਾਂ ਬਿਲਕੁਲ ਕਮਲ, ਜਿਸ ਹਿਸਾਬ ਦੇ ਨਾਲ ਤਿੰਨ ਲੋਕਾਂ ਨੂੰ ਤਾਂ ਅੱਜ ਅਦਾਲਤ ਦੇ ਵੱਲੋਂ ਸਜ਼ਾ ਸੁਣਾਈ ਹੀ ਜਾਏਗੀ, ਹਾਲਾਂਕਿ ਜਿਹੜੇ ਤਿੰਨ ਲੋਕਾਂ ਨੂੰ ਬਰੀ ਕੀਤਾ ਸੀ ਹੁਣ ਤੱਕ ਉਹਨਾਂ ਦਾ ਕੀ ਰੋਲ ਰਿਹਾ, ਕਿਉਂ ਅਦਾਲਤ ਦੇ ਵੱਲੋਂ ਉਹ ਬਰੀ ਕਰ ਦਿੱਤੇ ਗਏ ਨੇ? ਮੰਨਿਆ ਕਿ ਸਬੂਤ ਨਹੀਂ ਮਿਲੇ, ਤਾਂ ਹੁਣ ਤੱਕ ਅਦਾਲਤ ਕਿਉਂ ਉਹਨਾਂ ਨੂੰ ਇੰਨੇ ਲੰਬੇ ਸਮੇਂ ਤੱਕ ਘਸੀਟਦੀ ਆਈ?
ਦੇਖੋ ਕੁਲਵਿੰਦਰ, ਕਿਉਂਕਿ ਸੱਤ ਅਗਸਤ ਦੋ ਹਜ਼ਾਰ ਇੱਕੀ ਨੂੰ ਜਦੋਂ ਦੁਪਹਿਰੇ vicky middukhera ਦਾ ਕਤਲ ਹੁੰਦਾ, ਉਸ ਸਮੇਂ vicky middukhera ਆਪਣੇ ਘਰ ਤੋਂ ਬਾਹਰ, ਆਪਣੇ ਇਹ ਸਿਰਫ ਘਰ ਦੇ ਨਜ਼ਦੀਕ ਹੀ ਕਵਾਂਗੇ, ਇਹ ਸੱਤ ਅੱਠ ਸੌ ਮੀਟਰ ਦੀ ਦੂਰੀ ਤੇ ਉਹ ਆਪਣੇ ਦੋਸਤ ਕੋਲ, ਇੱਕ ਪ੍ਰਾਪਰਟੀ ਡੀਲਰ ਦਾ ਜਿਹੜਾ ਉਹਨਾਂ ਦਾ ਦੋਸਤ ਸੀਗਾ, ਉਸ ਦੀ ਦੁਕਾਨ ਦੇ ਵਿੱਚ ਬੈਠੇ ਸਨ, ਉਸ ਦੇ ਸ਼ੋਰੂਮ ਦੇ ਵਿੱਚ ਬੈਠੇ ਸਨ।
ਜੀ
ਉੱਥੇ ਹੀ ਉਹ ਜਦੋਂ ਬਾਹਰ ਨਿਕਲਦੇ ਨੇ ਤਾਂ ਕੁਝ ਵਿਅਕਤੀਆਂ ਵੱਲੋਂ ਉਹਨਾਂ ਤੇ ਧਾਵਾ ਬੋਲ ਦਿੱਤਾ ਜਾਂਦਾ। ਉਸ ਦੇ ਵਿੱਚ ਜਿਹੜੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਸੀਗੀ, ਜਦੋਂ ਉਹ ਦੋ ਜਿਹੜੇ ਵਿਅਕਤੀ ਆ ਉਹਨਾਂ ਦੇ ਉੱਪਰ ਗੋਲੀਆਂ ਚਲਾ ਰਹੇ ਹੁੰਦੇ ਨੇ ਤਾਂ ਉਹ ਭੱਜਦੇ ਨੇ। vicky middukhera ਉੱਥੋਂ ਭੱਜਦੇ ਹੋਏ ਬਚਣ ਦੀ ਕੋਸ਼ਿਸ਼ ਕਰਦੇ ਨੇ, ਉਹ ਆਪਣੇ ਘਰ ਵੱਲ ਨੂੰ ਭੱਜਦੇ ਨੇ, ਪਰ ਦੋ ਕੰਧਾਂ ਲੰਘਣ ਤੋਂ ਬਾਅਦ ਇੱਕ ਪਾਰਕ ਦੇ ਵਿੱਚ ਜਾ ਕੇ ਉਹਨਾਂ ਤੇ ਗੋਲੀ ਲੱਗ ਜਾਂਦੀ ਹੈ। vicky middukhera ਦੇ ਉੱਪਰ ਤਕਰੀਬਨ ਉੱਥੇ ਨੌ ਗੋਲੀਆਂ ਉਹਨਾਂ ਵੱਲੋਂ ਲਗਾਈਆਂ ਜਾਂਦੀਆਂ ਨੇ, ਵੀਹ ਗੋਲੀਆਂ ਰਾਉਂਡ ਜਿਹੜੇ ਕਿ ਫਾਇਰ ਕੀਤੇ ਜਾਂਦੇ ਨੇ, ਜਿਹਦੇ ਵਿੱਚੋਂ ਨੌ ਗੋਲੀਆਂ vicky middukhera ਦੇ ਉੱਪਰ ਲੱਗਦੀਆਂ ਨੇ। ਉਸ ਤੋਂ ਬਾਅਦ ਜਦੋਂ ਪੁਲਿਸ ਵੱਲੋਂ ਲਗਾਤਾਰ ਭਾਲ ਕੀਤੀ ਜਾਂਦੀ ਹੈ, ਚਾਹੇ ਦਿੱਲੀ ਪੁਲਿਸ ਵੱਲੋਂ ਸ਼ੂਟਰਾਂ ਨੂੰ ਫੜਿਆ ਗਿਆ ਅਤੇ ਉਸ ਤੋਂ ਬਾਅਦ ਕਹਿ ਸਕਦੇ ਕਹਾਣੀ ਥੋੜ੍ਹੀ ਥੋੜ੍ਹੀ ਸਮਝ ਆਉਣੀ ਸ਼ੁਰੂ ਹੋਈ ਕਿ ਕਿਸ ਤਰੀਕੇ ਦੇ ਜ਼ਰੀਏ ਇਹ ਕਤਲ ਹੋਇਆ, ਕਿਸ ਤਰੀਕੇ ਦੇ ਜ਼ਰੀਏ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਸ ਵਾਰਦਾਤ ਦੇ ਵਿੱਚ ਇੱਕ ਆਈ ਟਵੰਟੀ ਗੱਡੀ ਵਰਤੀ ਗਈ ਸੀਗੀ, ਉਸ ਦਾ ਨੰਬਰ ਵੀ ਬਦਲ ਦਿੱਤਾ ਗਿਆ ਸੀਗਾ, ਗੱਡੀ ਹੋਰ ਸੀ, ਨੰਬਰ ਕਿਸੇ ਹੋਰ ਦਾ ਲਗਾ ਦਿੱਤਾ ਗਿਆ ਸੀਗਾ।
ਜੀ
ਉਹ ਵੀ ਇੱਕ ਤਰੀਕੇ ਦੇ ਨਾਲ ਜ਼ਰੀਏ ਕਹਿ ਸਕਦੇ ਪੁਲਿਸ ਨੂੰ ਕਨਫਿਊਜ਼ਨ ਕਨਫਿਊਜ਼ ਕਰਨ ਦੀ ਕੋਸ਼ਿਸ਼ ਕਿਤੇ ਨਾ ਕਿਤੇ ਸ਼ੂਟਰਾਂ ਵੱਲੋਂ ਕੀਤੀ ਗਈ ਸੀਗੀ। ਪਰ ਜਦੋਂ ਸ਼ੂਟਰਾਂ ਨੂੰ ਫੜਿਆ ਗਿਆ, ਸ਼ੂਟਰ ਤਾਂ ਸਿੱਧੇ ਤੌਰ ਤੇ ਸਾਹਮਣੇ ਦਿਖਾਈ ਦੇ ਰਹੇ ਸਨ ਕਿ ਉਹਨਾਂ ਨੇ ਗੋਲੀ ਚਲਾਈ ਆ, ਪਰ ਇਹ ਜਿਹੜੇ ਤਿੰਨ ਸਨ, ਅਮਿਤ ਡਾਗਰ, ਕੌਸ਼ਲ ਚੌਧਰੀ ਸਨ, ਇਹਨਾਂ ਵੱਲੋਂ ਜਿਹੜੀ ਕਿ ਪੂਰੀ ਪਲੈਨਿੰਗ ਬਣਾਈ ਗਈ ਸੀਗੀ ਕਿ ਕਿਸ ਤਰੀਕੇ ਤੁਹਾਨੂੰ ਉੱਥੇ ਬੰਦਾ ਮਿਲੇਗਾ, ਸ਼ਗਨ ਤੁਹਾਡੀ ਕਿਸ ਤਰੀਕੇ ਹੈਲਪ ਕਰੇਗਾ, ਤੁਸੀਂ ਉੱਥੇ ਇੱਕ ਘਰ ਦੇ ਵਿੱਚ ਰਿਹਾਇਸ਼ ਕਿਸ ਕਿਸ ਤਰੀਕੇ ਕਰਨਾ, ਰਾਤ ਦਾ ਸਟੇ ਕਿਸ ਤਰੀਕੇ ਦਾ ਹੋਏਗਾ, ਰੈਕੀ ਕਿਸ ਤਰੀਕੇ ਕਰਨੀ ਹੈ, ਰੈਕੀ ਕਿੰਨਾ ਸਮਾਂ ਕਰਨੀ ਹੈ, ਕਦੋਂ ਤੁਸੀਂ ਵਾਰਦਾਤ ਨੂੰ ਅੰਜਾਮ ਦੇਣਾ, ਉਹ ਸਾਰੀ ਪਲੈਨਿੰਗ ਉਹਨਾਂ ਵੱਲੋਂ ਬਣਾਈ ਗਈ ਸੀਗੀ। ਹਾਲਾਂਕਿ ਉਹ ਪਲੈਨਿੰਗ ਕਿਸ ਤਰੀਕੇ ਦੇ ਜ਼ਰੀਏ ਬਣਾਈ ਗਈ, ਕੋਈ ਠੋਸ ਸਬੂਤ ਉਸ ਚੀਜ਼ ਦਾ ਨਹੀਂ ਮਿਲਿਆ, ਜਿਸ ਕਰਕੇ ਕਹਿ ਸਕਦੇ ਆ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ। ਹਾਲਾਂਕਿ ਪਰਿਵਾਰ ਦਾ ਮੰਨਣਾ ਕਿ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਸੀ, ਕਿਉਂਕਿ ਇਹ ਇਕੱਲੇ ਛੇ ਜਣਿਆਂ ਦਾ ਤਾਂ ਚਲਾਨ ਪੇਸ਼ ਹੋਇਆ ਹੀ ਹੋਇਆ ਸੀਗਾ, ਪਰ ਇਸ ਪੂਰੀ ਵਾਰਦਾਤ ਦੇ ਵਿੱਚ ਹੋਰ ਵੀ ਬਹੁਤ ਸਾਰੇ ਨਾਮ ਜਿਹੜੇ ਸ਼ਾਮਲ ਸਨ, ਚਾਹੇ ਸ਼ਗਨਪ੍ਰੀਤ ਹੋਵੇ, ਸਿੱਧੂ ਮੂਸੇਵਾਲਾ ਦਾ ਆ ਜਿਹੜਾ ਮੈਨੇਜਰ ਸੀਗਾ, ਉਸ ਤੋਂ ਇਲਾਵਾ ਹੋਰ ਬਹੁਤ ਸਾਰੇ ਨਾਮ ਸੀਗੇ ਜਿਹੜੇ ਇਸ ਪੂਰੇ ਵਾਰਦਾਤ ਦੇ ਵਿੱਚ ਸ਼ਾਮਲ ਸਨ।
ਜੀ
ਪਰ ਉਹਨਾਂ ਦਾ ਹਜੇ ਤੱਕ ਜਿਹੜਾ ਕੀ ਕਹਿ ਸਕਦੇ ਆ, ਜਿਸ ਤਰੀਕੇ ਪਰਿਵਾਰ ਦਾ ਮੰਨਣਾ ਕਿ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਵੀ ਚਲਾਨ ਪੇਸ਼ ਕਰਕੇ ਸਜ਼ਾ ਸੁਣਾ ਜਿਹੜੀ ਕਿ ਸੁਣਾਉਣ ਦੀ ਮੰਗ ਪਰਿਵਾਰ ਵੱਲੋਂ ਕੀਤੀ ਜਾ ਰਹੀ ਹੈ।
ਤਾਂ ਬਿਲਕੁਲ ਕਮਲ, ਹਾਲਾਂਕਿ ਇਸ ਬਾਬਤ ਕੋਈ ਜਾਣਕਾਰੀ ਹੈ ਕਿ ਕਿੰਨੇ ਵਜੇ ਅਦਾਲਤ ਇਸ ਸਜ਼ਾ ਨੂੰ ਲੈ ਕੇ ਸੁਣਵਾਈ ਕਰੇਗੀ, ਸਮੇਂ ਦੀ ਕੋਈ ਜਾਣਕਾਰੀ?
ਦੇਖੋ ਕੁਲਵਿੰਦਰ, ਹਜੇ ਤੱਕ ਜਿਹੜੀ ਕਿ ਸਮੇਂ ਦੀ ਪੂਰਨ ਤਰੀਕੇ ਦੇ ਨਾਲ ਜਾਣਕਾਰੀ ਤਾਂ ਨਹੀਂ ਸਾਹਮਣੇ ਆਈ, ਪਰ ਜੋ ਜਾਣਕਾਰੀਆਂ ਆ ਰਹੀਆਂ ਨੇ ਕਿ ਬਾਰਾਂ ਇੱਕ ਵਜੇ ਦੇ ਆਸ-ਪਾਸ ਜੋ ਸਜ਼ਾ ਹੈ ਇਹਨਾਂ ਤਿੰਨਾਂ ਨੂੰ ਦੋਸ਼ੀਆਂ ਨੂੰ ਸੁਣਾਈ ਜਾਏਗੀ, ਜਿਹਦੇ ਵਿੱਚੋਂ ਅਨਿਲ ਲਾਠ ਹੋਵੇ, ਸੱਜਣ ਭੋਲੂ ਹੋਵੇ, ਅਜੇ ਹੋਵੇ, ਜੋ ਅਜੇ ਲਿਫਟੀ ਸੀਗਾ, ਇਹਨਾਂ ਤਿੰਨਾਂ ਨੂੰ ਜਿਹੜੇ ਸ਼ੂਟਰ ਸਨ ਇਹਨਾਂ ਨੂੰ ਸਜ਼ਾ ਬਾਰਾਂ ਇੱਕ ਵਜੇ ਦੇ ਤਕਰੀਬਨ ਸੁਣਾਈ ਜਾਏਗੀ। ਪੁਲਿਸ ਇਹਨਾਂ ਨੂੰ ਕੋਰਟ ਦੇ ਵਿੱਚ ਲੈ ਕੇ ਆਏਗੀ, ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ ਅਤੇ ਉੱਥੇ ਹੀ ਇਹਨਾਂ ਨੂੰ ਸਜ਼ਾ ਸੁਣਾਈ ਜਾਏਗੀ। ਹਾਲਾਂਕਿ ਸਜ਼ਾ ਕਿਸ ਤਰੀਕੇ ਦੀ ਹੁੰਦੀ ਹੈ, ਕਿ ਕੁਝ ਸਾਲਾਂ ਦੀ ਸਜ਼ਾ ਹੁੰਦੀ ਹੈ, ਕੁਝ ਉਮਰ ਕੈਦ ਦੀ ਸਜ਼ਾ ਹੁੰਦੀ ਹੈ ਜਾਂ ਕਿਸ ਤਰੀਕੇ ਦੀ ਸਜ਼ਾ ਇਹਨਾਂ ਤਿੰਨਾਂ ਨੂੰ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਪਰਿਵਾਰ ਦਾ ਦੇਖਣਾ ਹੋਵੇਗਾ ਕਿ ਪਰਿਵਾਰ ਦਾ ਕੀ ਕਹਿਣਾ, ਕਿਉਂਕਿ ਪਰਿਵਾਰ ਲਗਾਤਾਰ ਇਨਸਾਫ ਨੂੰ ਲੈ ਕੇ ਇਹ ਕਹਿ ਸਕਦੇ ਗੁਹਾਰ ਲਗਾ ਰਿਹਾ ਸੀਗਾ। ਜਿਸ ਸਮੇਂ vicky middukhera ਦਾ ਕਤਲ ਹੋਇਆ ਉਸ ਸਮੇਂ ਬਹੁਤ ਸਾਰੇ ਕੈਂਡਲ ਮਾਰਚ ਜੋ ਅਸੀਂ ਦੇਖੇ ਆ ਪੰਜਾਬ ਯੂਨੀਵਰਸਿਟੀ ਦੇ ਵਿੱਚ, ਮੋਹਾਲੀ ਦੇ ਵਿੱਚ ਜਾਂ ਪੰਜਾਬ ਦੇ ਹੋਰ ਵੱਖ-ਵੱਖ ਸ਼ਹਿਰਾਂ ਦੇ ਵਿੱਚ ਦੇਖਣ ਨੂੰ ਮਿਲੇ ਸਨ ਅਤੇ ਪਰਿਵਾਰ ਲਗਾਤਾਰ ਕਹਿ ਰਿਹਾ ਸੀਗਾ ਕਿ ਸਖਤ ਤੋਂ ਸਖਤ ਸਜ਼ਾ ਇਹਨਾਂ ਦੋਸ਼ੀਆਂ ਨੂੰ ਹੋਵੇ। ਨਾਲ ਹੀ ਇਹਨਾਂ ਤਿੰਨ ਸ਼ੂਟਰਾਂ ਦੇ ਇਲਾਵਾ ਜੋ ਕਹਿ ਸਕਦੇ ਕੌਸ਼ਲ ਚੌਧਰੀ, ਭੂਪੀ ਰਾਣਾ ਵਰਗੇ ਕਹਿ ਸਕਦੇ ਹੋਰ ਗੈਂਗਸਟਰ ਇਸ ਪੂਰੇ ਵਾਰਦਾਤ ਦੇ ਵਿੱਚ ਸ਼ਾਮਲ ਸਨ ਜਾਂ ਉਹਨਾਂ ਦੀਆਂ ਤਾਰਾਂ ਜੁੜਦੀਆਂ ਸਨ, ਉਹਨਾਂ ਨੂੰ ਵੀ ਸਜ਼ਾ ਸੁਣਾਉਣ ਦੀ ਮੰਗ ਜਿਹੜੀ ਪਰਿਵਾਰ ਵੱਲੋਂ ਕੀਤੀ ਜਾ ਰਹੀ ਹੈ।
ਜੀ ਕਮਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਹਿਮ ਜਾਣਕਾਰੀ ਤੁਸੀਂ ਦਰਸ਼ਕਾਂ ਤੱਕ ਪਹੁੰਚਾਈ। ਅੱਗੇ ਵੀ ਇਸ ਖਬਰ ਤੇ ਨਜ਼ਰ ਬਣਾਏ ਰੱਖੋ, ਅੱਗੇ ਦਾ ਅਪਡੇਟ ਵੀ ਤੁਹਾਡੇ ਤੋਂ ਲੈਂਦੇ ਰਵਾਂਗੇ।